ਹੈਲੋ ਜੀ, ਅੰਬਾਂ ਦਾ ਸੀਜ਼ਨ ਖਤਮ ਹੋ ਜਾਵੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਬਣਾ ਲੈਂਦੇ ਹਾਂ ਇਹ ਬਹੁਤ ਹੀ ਟੇਸਟੀ ਤੇ ਯਮੀ ਤੇ ਪੂਰਾ ਸਾਲ ਭਰ ਚੱਲਣ ਵਾਲੀ ਰੈਸਪੀ। ਸਭ ਤੋਂ ਪਹਿਲਾਂ ਆਪਣੇ ਲੈਣੇ ਨੇ ਵਧੀਆ ਹਨਾ ਮੋਟੀ ਚਮੜੀ ਵਾਲੇ ਅੰਬ, ਦੇਖ ਕੇ ਲੈਣੇ ਆ ਇਹ, ਕਿਉਂਕਿ ਜਿਹੜੇ ਅਚਾਰ ਵਾਲੇ ਅੰਬ ਹੁੰਦੇ ਆ ਉਹ ਥੋੜੇ ਜਿਹੇ ਹਨਾ ਘੱਟ ਉਹਨਾਂ ਦੇ ਗੁੱਦ ਹੁੰਦੀ ਹੈ। ਇਹ ਗੁੱਦ ਵਾਲੇ ਲੈਣੇ ਆਪਣੇ। ਛਿੱਲ ਕੇ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਹਨਾ ਫਿਰ ਕੱਦੂਕਸ਼ ਕਰ ਲਾਂਗੇ, ਕਿਉਂਕਿ ਛਿਲਕਾ ਮੈਂ ਤਾਂ ਉਤਾਰਤਾ, ਛਿਲਕਾ ਕਈ ਵਾਰੀ ਇਹਨਾਂ ਦਾ ਥੋੜਾ ਜਿਹਾ ਹਾਰਡ ਜਿਹਾ ਹੁੰਦਾ ਹੈਗਾ। ਤੇ ਫਿਰ ਆਪਾਂ ਨੇ ਇਹਨਾਂ ਨੂੰ ਕੜਾਹੀਏ ਦੇ ਵਿੱਚ ਪਾ ਲੈਣਾ ਕੱਦੂਕਸ਼ ਕਰਕੇ। ਇਹ ਮੈਂ 2.5 ਕਿਲੋ ਅੰਬ ਲੈਤੇ ਸੀਗੇ, ਇਹਦੇ ਵਿੱਚੋਂ 300 ਗ੍ਰਾਮ ਹਨਾ ਜਿਹੜੀਆਂ ਗੁਠਲੀਆਂ ਨੇ ਉਹ ਨਿਕਲ ਗਈਆਂ, ਮਤਲਬ ਕਿ 2.25 ਕਿਲੋ ਤੋਂ ਥੋੜੇ ਜਿਹੇ ਉੱਪਰ ਹਨਾ, ਇਹ 2.25 ਕਿਲੋ ਲਾ ਲਓ ਪਾਈਆ ਹਨਾ ਗੁਠਲੀਆਂ ਨਿਕਲ ਗਈਆਂ। ਤੇ ਚੰਗੇ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਸਾਰੇ ਨੂੰ ਹਨਾ ਇੱਕ ਕੜਾਹੀਏ ਦੇ ਵਿੱਚ ਪਾ ਲਾਂਗੇ। ਇਹਦੇ ਵਿੱਚ ਘਿਓ, ਤੇਲ, ਪਾਣੀ ਕੁਝ ਨਹੀਂ ਪਾਉਣਾ ਹੈਗਾ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਪਾ ਕੇ ਗੈਸ ਨੂੰ ਕਰ ਦੇਣਾ ਔਨ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਗਰਮ ਕਰ ਲੈਂਦੇ ਆ। ਦੇਖੋ, ਜ਼ਿਆਦਾ ਤੁਸੀਂ ਨੇ ਗੈਸ ਹਨਾ ਤੇਜ਼ ਕਰਤੀ ਤਾਂ ਫਿਰ ਉਹਦੇ ਨਾਲ ਇਹ ਨੀਚੇ ਚਿਪਕ ਜੂਗਾ। ਬਿਲਕੁਲ ਹਲਕੀ ਫਲੇਮ ਤੇ ਥੋੜਾ ਜਿਹਾ ਆਪਣੇ ਗਰਮ ਹੀ ਕਰਨਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਕੀ ਪਾਵਾਂਗੇ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣੀ। ਦੇਖੋ, ਮੈਂ ਗਾਰੰਟੀ ਨਾਲ ਕਹਿ ਸਕਦੀ ਹਾਂ ਕਿ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗੀ ਇਸ ਤਰੀਕੇ ਨਾਲ ਬਣਾਓਗੇ ਤਾਂ ਪੂਰਾ ਸਾਲ ਕੀ 1.5 ਸਾਲ ਵੀ ਤੁਸੀਂ ਇਹਨੂੰ ਰੱਖ ਸਕਦੇ ਹੋ, ਚਾਹੇ ਫਰਿੱਜ 'ਚ ਸਟੋਰ ਕਰਕੇ ਰੱਖ ਲਓ, ਚਾਹੇ ਬਾਹਰ ਰੱਖ ਲਓ, ਪਰ ਫਰਿੱਜ 'ਚ ਰੱਖੋਗੇ ਹਨਾ ਤਾਂ ਜ਼ਿਆਦਾ ਬੈਟਰ ਹੈਗਾ। ਤੇ ਆਪਣੇ ਕੋਲੇ ਦੇਖੋ 2.5 ਕਿਲੋ ਹਨਾ, 2.25 ਕਿਲੋ ਅੰਬ ਸੀਗੇ ਸੌਰੀ, ਤੇ ਉਹਦੇ ਵਿੱਚ ਆਪਾਂ ਨੇ 2 ਕਿਲੋ ਦੇ ਕਰੀਬ ਚੀਨੀ ਪਾਤੀ। ਤੇ ਹੁਣ ਆਪਾਂ ਚੀਨੀ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ। ਹੁਣ ਇਹਨੂੰ ਘੱਟੋ ਘੱਟ ਪ੍ਰੋਪਰ ਅੱਧਾ ਪੌਣਾ ਘੰਟਾ ਹਨਾ ਪੱਕੂਗੀ ਇਹ ਹਲਕੀ ਫਲੇਮ ਤੇ, ਜ਼ਿਆਦਾ ਹਾਈ ਫਲੇਮ ਨਹੀਂ ਕਰਨੀ ਕਿਉਂਕਿ ਨੀਚੋਂ ਫਿਰ ਚੀਨੀ ਹਨਾ ਮੱਚ ਵੀ ਸਕਦੀ ਹੈ। ਤੇ ਬਿਲਕੁਲ ਹਾਈ ਮਤਲਬ ਕਿ ਲੋ ਫਲੇਮ ਤੇ ਆਪਾਂ ਇਹਨੂੰ ਅੱਧਾ ਪੌਣਾ ਘੰਟਾ ਹਨਾ ਪਕਾ ਲੈਣਾ। ਤੁਸੀਂ ਚੁੱਲ੍ਹੇ ਤੇ ਰੱਖ ਦਿਓ, ਚਾਹੇ ਗੈਸ ਤੇ ਰੱਖ ਲਓ, ਕਿਤੇ ਵੀ ਰੱਖ ਦਿਓ। ਹੁਣ ਆਪਾਂ ਇਹਦੇ ਵਿੱਚ ਕੁਝ ਮਸਾਲੇ ਐਡ ਕਰਾਂਗੇ। ਦੇਖੋ, ਹੁਣ ਪਾਣੀ ਛੱਡਤਾ ਚੀਨੀ ਨੇ, ਹੌਲੀ ਹੌਲੀ ਹੋ ਜੂ। ਤੇ ਇਹ ਮਸਾਲਾ ਹੈਗਾ ਹਨਾ ਮੇਰਾ ਅਜਮੈਨ ਹੈ, ਇਹਦੇ ਵਿੱਚ ਥੋੜੀ ਜਿਹੀ ਰਾਈ ਆ ਤੇ ਚੀਨੀ ਆ ਤੇ ਇਹਦੇ ਵਿੱਚ ਨਮਕ ਆ ਨਾ। ਤੇ ਇਹ ਮੈਂ ਮਸਾਲਾ ਜਿਹੜਾ ਮਿਰਚਾਂ ਦੇ ਵਿੱਚ ਭਰਿਆ ਸੀਗਾ ਹਨਾ, ਉਹਦੇ ਵੀ ਨਾਲ ਦਾ ਹੀ ਮਸਾਲਾ ਇਹ ਮੈਂ ਪੀਸ ਕੇ ਥੋੜਾ ਜਿਹਾ ਅਲੱਗ ਰੱਖ ਲਿਆ ਸੀਗਾ। ਇਹਦੇ ਨਾਲ ਹਨਾ ਤੁਸੀਂ ਮਤਲਬ ਕਿ ਕਲੌਂਜੀ ਵੀ ਪਾ ਸਕਦੇ ਹੋ, ਪਰ ਮੈਂ ਕਲੌਂਜੀ ਹਨਾ ਸਕਿਪ ਕਰੂੰਗੀ ਕਿਉਂਕਿ ਕਲੌਂਜੀ ਬੱਚੇ ਘੱਟ ਪਸੰਦ ਕਰਦੇ ਹੈਗੇ। ਤੇ ਬਾਕੀ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਸੌਂਫ, ਉਹ ਵੀ ਆਪਾਂ ਨੇ ਹਨਾ ਲੈ ਕੇ 2 ਚਮਚ ਸੌਂਫ ਦੇ ਆਪਾਂ ਲੈ ਕੇ ਉਹਨੂੰ ਦਰੜ ਜੇ ਕਰ ਲਏ। ਦੇਖੋ, 2 ਕਿਲੋ ਅੰਬਾਂ ਦੇ ਵਿੱਚ ਮੈਂ 2 ਚਮਚ ਸੌਂਫ ਦੇ ਪਾਇਆ, 1 ਚਮਚ ਰਾਈ ਦਾ ਪਾਇਆ ਤੇ 1 ਚਮਚ ਹੀ ਇਹ ਆਪਾਂ ਨੇ ਅਜਵਾਇਣ ਦਾ ਪਾਇਆ ਹੈਗਾ। ਤੇ ਚੀਨੀ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤੀ ਹੈਗੀ। ਬਿਲਕੁਲ ਪ੍ਰੋਪਰ ਇਸ ਤਰੀਕੇ ਨਾਲ ਬਣਾਓਗੇ ਨਾ, ਪਾਣੀ ਨਹੀਂ ਲੱਗਣ ਦੇਣਾ। ਦੇਖੋ, ਪਾਣੀ ਤੁਸੀਂ ਨੇ ਲਗਾਤਾ ਫਿਰ ਤੁਹਾਡੀ ਹੈ ਨਾ ਇਹ ਖਰਾਬ ਹੋ ਜਾਏਗੀ ਚਟਨੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਤੁਸੀਂ ਹੈ ਨਾ ਸੇਂਧਾ ਨਮਕ ਵੀ ਪਾ ਸਕਦੇ ਹੋ, ਟਾਟਾ ਨਮਕ ਵੀ ਪਾ ਸਕਦੇ ਹੋ। ਤੇ ਆਪਾਂ ਨੇ ਇਹਦੇ ਵਿੱਚ ਤਕਰੀਬਨ 1 ਸਪੂਨ ਹੈ ਨਾ ਨਮਕ ਦਾ ਪਾ ਦੇਣਾ, ਜ਼ਿਆਦਾ ਨਮਕ ਨਹੀਂ ਪਾਉਣਾ ਕਿਉਂਕਿ ਅੰਬ ਪਹਿਲਾਂ ਹੀ ਖੱਟੇ ਹੁੰਦੇ ਆ ਤੇ ਜ਼ਿਆਦਾ ਨਮਕ ਪਾਤਾ ਟੇਸਟ ਖਰਾਬ ਹੋ ਜਾਊਗਾ। ਤੇ ਅੱਧਾ ਕੁ ਚਮਚ ਆਪਾਂ ਪਾ ਦਾਂਗੇ ਹੈ ਨਾ ਲਾਲ ਮਿਰਚ ਦਾ, ਕਿਉਂਕਿ ਜ਼ਿਆਦਾ ਆਪਾਂ ਨੇ ਤਿੱਖੀ ਨਹੀਂ ਬਣਾਉਣੀ, ਆਪਣੀ ਖੱਟੀ ਮਿੱਠੀ ਜਿਹੀ ਬਣਾਉਣੀ। ਜ਼ਿਆਦਾ ਤਿੱਖੀ ਪਸੰਦ ਹੈ ਤੁਹਾਨੂੰ ਤਾਂ ਤੁਸੀਂ 1 ਚਮਚ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਪ੍ਰੋਪਰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਪ੍ਰਸ਼ਾਦ ਵਾਂਗੂ ਹਨਾ ਫਿਰਨ ਨਾ ਲੱਗ ਜੇ। ਇਹ ਇਹਦੀ ਨਿਸ਼ਾਨੀ ਹੈ ਨਾ, ਕਿਉਂਕਿ ਜ਼ਿਆਦਾ ਹਾਰਡ ਕਰ ਲਈ ਤੁਸੀਂ ਨੇ ਫਿਰ ਵੀ ਇਹ ਤੁਹਾਡੀ ਜ਼ਿਆਦਾ ਥਿੱਕ ਹੋ ਜੂਗੀ ਹੈ ਨਾ, ਤੇ ਜ਼ਿਆਦਾ ਤੁਸੀਂ ਨੇ ਇਹਦੇ ਵਿੱਚ ਪਾਣੀ ਰੱਖ ਲਿਆ ਫਿਰ ਵੀ ਖਰਾਬ ਹੋ ਜੂਗੀ। ਦੇਖੋ, ਇਸ ਤਰੀਕੇ ਨਾਲ ਜਦੋਂ ਆਪਾਂ ਪ੍ਰਸ਼ਾਦ ਬਣਾਉਣੇ ਆ ਨਾ, ਇਦਾਂ ਫਿਰਨ ਲੱਗ ਜੂਗੀ। ਕੋਈ ਇਹਦੇ 'ਚ ਘਿਓ ਨਹੀਂ ਪਾਉਣਾ, ਕੋਈ ਇਹਦੇ 'ਚ ਤੇਲ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਨਾ ਪਾਣੀ ਐਡ ਕਰਨਾ। ਪ੍ਰੋਪਰ ਮੈਂ ਜਿੱਦਾਂ ਤੁਹਾਨੂੰ ਦੱਸਿਆ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਨਾ ਤਾਂ ਇਹ ਹਾਰਡ ਬਣੇਗੀ ਤੇ ਟੇਸਟੀ ਇੰਨੀ ਬਣੇਗੀ ਕਿ ਤੁਸੀਂ ਤਾਰੀਫ ਕਰਦੇ ਨਹੀਂ ਥੱਕੋਗੇ। ਤੇ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਇਹਨੂੰ ਤੁਸੀਂ ਪੂਰਾ ਇੱਕ ਸਾਲ ਭਰ ਲਈ ਹੈ ਨਾ ਸਟੋਰ ਕਰਕੇ ਰੱਖ ਸਕਦੇ ਹੋ। ਤੇ ਦੇਖੋ ਕਿੰਨੀ ਸੋਹਣੀ ਇਹ ਬਣੀ ਹੈਗੀ। ਇਹਨੂੰ ਕਿਸੇ ਵੀ ਹੈ ਨਾ ਠੰਡਾ ਕਰਕੇ, ਬਿਲਕੁਲ ਠੰਡਾ ਕਰਕੇ ਕਿਸੇ ਭਾਂਡੇ ਦੇ ਵਿੱਚ ਪਾ ਲਓ, ਚਾਹੇ ਕਿਸੇ ਡੱਬੇ ਦੇ ਵਿੱਚ ਪਾ ਕੇ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਲਓ, ਕਿਉਂਕਿ ਬਾਹਰ ਕਈ ਵਾਰੀ ਗਰਮੀ ਦਾ ਮੌਸਮ ਹੈ ਨਾ, ਮੀਂਹ ਦਾ ਮੌਸਮ ਹੈ, ਇਹਦੇ ਵਿੱਚ ਥੋੜ੍ਹੀ ਜਿਹੀ ਨਮੀ ਦਾ ਫਰਕ ਪੈ ਜਾਂਦਾ ਤੇ ਆਪਾਂ ਨੂੰ ਡਰ ਵੀ ਨਹੀਂ ਰਹਿਣਾ। ਤੁਸੀਂ ਸਾਲ ਡੇਢ ਸਾਲ ਪਰੌਂਠੇ ਦੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਇੰਜੋਏ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ।